ਹਨੇ ਬਈ ਸ਼ਰਮ ਨਹੀਂ ਹੁੰਦੀ ਇਹਨਾਂ ਨੂੰ ਤੁਸੀਂ ਮਾਰਾ ਦੇ ਘਰੇ ਆਏ ਹੋ ਤੁਸੀਂ ਨੋਰਮਲ ਬੰਦਿਆਂ ਨੂੰ ਆਓ ਤੁਸੀਂ ਕਿ ਸਾਰੇ ਨੂੰ ਕੱਟ ਦੋਦੇ ਫਿਰਦੇ ਆ ਹੁਣ ਤੁਹਾਡੇ ਬਰਛਿਆਂ ਨੇ ਕਿੱਥੇ ਨੇ ਮੈਨੂੰ ਇਹ ਨਸਾ ਇਹਨੂੰ ਇਹ ਸਮਝ ਨਹੀਂ ਆਉਂਦੀ ਹੁਣ ਸੇਵਾਦਾਰ ਕਿੱਥੇ ਆ ਉਹ ਨਹੀਂ ਦੇਖਦਾ ਸੇਡਕ ਲੋ ਹੁਣ ਦੇਖਣੀ ਇਹਨਾਂ ਨੂੰ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਤੁਹਾਡੇ ਗੁਰਸਿੱਖ ਗਏ ਕਿੱਥੇ ਆ ਉਹਨਾਂ ਨੂੰ ਸ਼ਰਮ ਆਉਂਦੀ ਮਾੜੀ ਮੋਟੀ ਜੱਥੇ ਬੰਦੇ ਨੂੰ ਨਹੀਂ ਚਾਹੀਦੀ ਐ ਸਪੈਸ਼ਲ ਟ੍ਰੀਟ ਕਰ ਰਹੇ ਉਹਨੂੰ ਉਹਦਾ ਕੀ ਐ ਸਪੈਸ਼ਲ ਹੋਊਗਾ ਆ ਦਾ ਬਾਹਰ ਹੋਊਗਾ ਵਟੇ ਕੋ ਦਰਦੇ ਆਹ ਤਾਂ ਬਾਹਰ ਜਾ ਕੇ ਜੋ ਮਰਜ਼ੀ ਕਰੇ ਗੁਰੂ ਘਰ ਬੰਦਾ ਸਿੰਪਲ ਆਵੇ ਚਾਰ ਬੰਦੇ ਜਿਹੜੇ ਨਾਂ ਰੱਖ ਲੈ ਸਿਰਫ ਉਹ ਹੀ ਰੱਖੇ ਸੰਗਤ ਨੂੰ ਕਹੇ ਭਈ ਆਪ ਦਾ ਜਿਵੇਂ ਸੀ ਪਹਿਲਾਂ ਉਹਨੇ ਰੋ ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ ਕੀ ਉਹ ਮਾਰ ਪੁੱਛਾ ਭਈ ਹੱਦ ਹੋਈ ਭਈ ਮੈਂ ਕਹਿੰਨੀ ਇਹਨਾਂ ਦੀ ਆ ਜਾ ਉਹ ਤਾਂ ਉਹ ਵਰਕਸਤੀ ਕਰ ਪਿਆ ਵੀ ਹੈ ਉਹਨਾਂ ਦਾ ਕੀ ਹੱਕ ਬੰਦ ਹੈ ਮੈਂ ਤਾਂ ਕਿ ਮਾਰਨ ਦਾ ਮੈਗਰੂ ਮੈਗਰੂ ਨਹੀਂ ਯਾਰ ਤੁਸੀਂ ਨਹੀਂ ਬਹੁਤ ਤਖਤ ਰਹੇ ਤੁਸੀਂ ਬੋਲਣ ਜਾ ਕੇ ਹੁੰਦੇ ਜੰਦਾ ਚਾ ਨਾ ਬੋਲੀ ਮੈਂ ਜਦੋਂ ਆਇਆ ਉਹਨੂੰ ਵੀ ਦੇਖਣੀ ਪਈ ਮੇਰਾ ਘੁਰ ਹੋਲਦਾ ਸੀ ਮੈਂ ਕਿਹ ਕੋਈ ਬੋਲੂਗਾ ਯਾਰ ਤੁਸੀਂ ਹੋ ਗਏ ਯਾਰ ਗੁਰਨਾਣ ਤੋਂ ਵੱਡਾ ਹੋ ਗਿਆ ਐਵੇਂ ਤੁਹਾਡੇਾਂ ਤੋਂ ਸੰਗਤ ਹੀ ਆਏ ਆ ਮੈਗਰੂ ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਹੋ ਵਾਇਗਰ ਦਿਸਕਰ ਦੋ ਦਿਨ ਗੁਰੂ ਜੀ ਕਾਲੋ ਥੋੜਾ ਕਰੋ ਜਨ ਪਾਲੋ ਵਾਇਗਰ ਗੁਰੂ ਤੇ ਮੇਰਾ ਤਾਂ ਹੀ ਮੈਂ ਤਾਂ ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣੇ ਆਪਾਂ ਉਹਦੇ ਕਰਕੇ ਤਾਂ ਕਿੱਥੇ ਖਲੋ ਕੇ ਬਹਿ ਲੈਣਾ ਪਿਆ ਉਹ ਨਾ ਲਾਵਾਂ ਉੱਚੀ ਬੋਲ ਨਹੀਂ ਸਕਦੇ ਪਹਿਲਾਂ ਬੱਚੀ ਮੇਰਾ ਮੈਨੂੰ ਹਾਰਜ ਦਾਸ ਮੈਨੂੰ ਪਤਾ ਉੱਚੀ ਗੱਲਾਂ ਨਹੀਂ ਕਰ ਸਕਦੇ ਮੈਂ ਕਿੱਥੇ ਬੋਲਣ ਦੇ ਥੋੜਾ ਸ਼ਾਂਤ ਕੇ ਸੰਭੋਰਨ ਕਹਿੰਦੇ ਤੁਸੀਂ ਕੋਈ ਬੋਲਿਆ ਨਹੀਂ ਸੀ ਸੀਨੀਅਰ ਨੂੰ ਜਾ ਕੇ ਕਹੋ ਸੀਨੀਅਰ ਨੂੰ ਕਹੋ ਉੱਥੇ ਜਾ ਕੇ ਉੱਥੇ ਨਾ ਬੋਲ ਕਾਲ ਤਖਤ ਸਾਹਿਬ ਤੇ ਚਲ ਜਾਓ ਉੱਥੇ ਨਾ ਸੁਣਨਗੇ ਤੁਹਾਡੀ ਜੋ ਤੀ ਨਹੀਂ ਸੌਂਦੇ ਮੇਰੇ ਨਾਲ ਚਲੋ ਉਹਨਾਂ ਨੂੰ ਨਹੀਂ ਦਿਖਦਾ ਹੋ ਗਿਆ ਕਿ ਉਹਨਾਂ ਨੂੰ ਉਹ ਹੋ ਗਿਆਹੀਂ ਥੜਾ ਗਏ ਉਹ ਤਾਂ ਵੈਸੇ ਹੀ ਵਿਕੀ ਹੋਏ ਆ ਮੇਰਾ ਮੂੰਹ ਤੇ ਕਹਿੰਦੀ ਆ ਪਤਾ ਨਹੀਂ ਉਹਨਾਂ ਨੂੰ ਇਹੋ ਜਿਹਾ ਕੀ ਖਵਾਇਆ ਇਹ ਬੱਚ ਨਹੀਂ ਬੋਲ ਸਕਦੇ ਨਹੀਂ ਖਲੋਤੇ ਗੁਰੂ ਰਾਮਦਾਸ ਘਰੇ ਆ ਤੇ ਉਹਨਾਂ ਦਾ ਟ੍ਰੀਟਮੈਂਟ ਕਰਦੇ ਤਾਂ ਬੜੇ ਮਮਾ ਆਜੋ ਕੋਈ ਨਹੀਂ ਆਜੋ ਕੋਈ ਨਹੀਂ ਲਾਇ ਗੁਰੂ ਸਾਰਾ ਮਿਲਦੀਆਂ ਵੇਖਣਦੇ ਗੱਲ ਨਹੀਂ ਬਾਕੀ ਨਹੀਂ ਆਜੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਆਜੋ ਧੀ ਹੈ ਕੋਈ ਗੱਲ ਨਹੀਂ ਹਾਂ ਤਾਂ ਕਿ ਵੀਆਈਪੀ ਟ੍ਰੀਟਮੈਂਟ ਨਹੀਂ ਦੇਣਾ ਚਾਹੀਦਾ ਨਿਕਾ ਕਰ ਹੱਦ ਕਿਉਂ ਦੋ ਇੱਕ ਮਿੰਟ ਕਿਉਂ ਦੇ ਰਿਹਾ ਮੈਨੂੰ ਸਮਝ ਨਹੀਂ ਆ ਰਿਹਾ ਕਿਉਂ ਦੇ ਰਹੇ ਹੋ ਹਾਂਜੀ ਤੁਸੀਂ ਨੋਰਮਲ ਆਵੋ ਤੁਸੀਂ ਨੋਰਮਲ ਬੰਦੇ ਵਾਂਗੂ ਜੇ ਤੁਸੀਂ ਚਾਰ ਚਾਰ ਸਿਕਿਉਰਟੀ ਗੱਟ ਲੈ ਕੇ ਆ ਰਹੇ ਹੋ ਤੁਸੀਂ ਨੋਰਮਲ ਆਵੋ ਤੁਸੀਂ ਇਹਨੇ ਸੰਗਤ ਇਕੱਠੇ ਕਿਉਂ ਕਰ ਰਹੇ ਹੋ ਪਸ਼ਾੜੇ ਦੀ ਨਮ ਪਸ਼ਾੜੇ ਉਹ ਨਹੀਂ ਭਾਗੋ ਓ ਯਾਰ ਹੁਣ ਵਾਲੀ ਕਿਹਦਾ ਗਿਰ ਗਿਆ ਤੇਰੇ ਮੱਥਾ ਨਹੀਂ ਹੋਣਾ ਇੱਕ ਮਿੰਟ ਰਹਿਣ ਮੈਡਮ ਕੀ ਹੈ ਵਾਰੀ ਵਾਰੀ ਮਰਦੀ ਕਿ ਕੀ ਕੀ ਗੱਲ ਹੋਈ ਨਹੀਂ ਬੋਲਦਾ ਨਹੀਂ ਬੋਲਦਾ ਲੈ ਇਤਲੀ ਮੈਂ ਪੁੱਛਦਾ ਤੂੰ ਤਾਂ